ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਤੁਹਾਡੀ ਆਪਣੀ ਜਗਜੀਤ ਕੌਰ ਖਾਲਸਾ। ਤੇ ਮੇਰੇ ਕੋਲ ਮੇਰੀਆਂ ਭੈਣਾਂ ਦੇ ਕਈਆਂ ਦੇ ਮੈਸੇਜ ਆਏ ਹੋਏ ਨੇ ਤੇ ਮੈਂ ਉਹਨਾਂ ਦੀ ਰਿਪਲਾਈ ਦੇਣ ਲਈ ਹੁਣ ਰਾਤ ਨੂੰ ਵੀਡੀਓ ਬਣਾਉਣ ਲੱਗੀ, ਕਿਉਂਕਿ ਭੈਣ ਦਾ ਮੈਸੇਜ ਹੀ ਇੱਦਾਂ ਦਾ ਸੀ। ਉਹ ਕਹਿੰਦੇ ਵੀ ਸਾਨੂੰ ਹੁਣੇ ਰਿਪਲਾਈ ਕਰੋ, ਇਸ ਲਈ ਮੈਂ ਹੁਣੇ ਵੀਡੀਓ ਬਣਾ ਕੇ ਪਾਉਂਦੀ ਹਾਂ ਤੇ ਉਹ ਭੈਣ ਤੱਕ ਪਹੁੰਚ ਜਾਊਗੀ, ਕਿਉਂਕਿ ਉਹ ਭੈਣ ਹੈਗੀ ਆ ਪ੍ਰੀਤ ਕੌਰ ਤੇ ਉਹਨਾਂ ਨੇ ਮੈਨੂੰ ਮੈਸੇਜ ਕੀਤਾ ਕਿ ਅਸੀਂ ਸੰਡੇ ਨੂੰ ਜੋਤ ਕਿਸ ਟਾਈਮ ਜਗਾ ਸਕਦੇ ਹੋ। ਦੇਖੋ ਜੀ, ਸੰਡੇ ਨੂੰ ਜੋਤ ਵੈਸੇ ਤਾਂ ਆਪਣੇ ਸ਼ਹੀਦ ਸਿੰਘਾਂ ਦਾ ਟਾਈਮ 2:30 ਵਜੇ ਦਾ ਹੁੰਦਾ, ਪਰ ਤੁਸੀਂ ਜਿਹੜੇ ਟਾਈਮ ਉੱਠਣਾ ਉੱਠ ਸਕਦੇ ਹੋ 100%। ਤਾਂ ਜੇ ਤੁਸੀਂ ਸਹੀ ਤਰ੍ਹਾਂ ਨਾਲ ਮੰਨਦੇ ਹੋ ਸ਼ਹੀਦ ਸਿੰਘਾਂ ਨੂੰ, ਸੰਡੇ ਨੂੰ ਜੋਤ ਜਗਾਉਣਾ, ਤੁਸੀਂ 3 ਵਜੇ ਜੋਤ ਜਗਾ ਦਿਓ। 3 ਵਜੇ ਜੋਤ ਜਗਾ ਕੇ ਜੇ ਤੁਸੀਂ ਪੰਜਾਂ ਬਾਣੀਆਂ ਦਾ ਪਾਠ ਕਰਦੇ ਹੋ ਤਾਂ ਜ਼ਮੀਨ 'ਤੇ ਬੈਠ ਕੇ, ਜਿੱਥੇ ਤੁਸੀਂ ਜੋਤ ਜਗਾਈ ਹੋਈ ਹੈ ਉੱਥੇ ਬੈਠ ਕੇ ਨੀਚੇ ਜ਼ਮੀਨ 'ਤੇ ਕੱਪੜਾ ਵਿਛਾ ਕੇ ਉੱਥੇ ਤੁਸੀਂ ਆਪਦੀ ਬਾਣੀ ਪੜ੍ਹ ਸਕਦੇ ਹੋ। ਤੇ ਜੇ ਤੁਸੀਂ ਪੰਜਾਂ ਬਾਣੀਆਂ ਦਾ ਨਹੀਂ ਪਾਠ ਕਰਦੇ ਤਾਂ ਫਿਰ ਤੁਸੀਂ ਇਸ਼ਨਾਨ ਕਰਕੇ 3 ਵਜੇ ਜੋਤ ਜਗਾ ਕੇ, ਜੇ ਤੁਸੀਂ 3 ਵਜੇ ਵੀ ਨਹੀਂ ਜਗਾ ਸਕਦੇ ਫਿਰ 4 ਵਜੇ ਜਗਾ ਲਓ। 4 ਵਜੇ ਤਾਂ ਜ਼ਰੂਰੀ ਹੁੰਦੀ ਹੈ ਨਾ। ਤੇ 3 ਵਜੇ ਵੈਸੇ ਤਾਂ ਸ਼ਹੀਦ ਸਿੰਘਾਂ ਦੀ ਜੋਤ ਲੱਗਦੀ ਹੈ। ਫਿਰ ਤੁਸੀਂ ਇਹ ਗੱਲ ਕਹੀ ਆ ਕਿ ਅਸੀਂ ਮੌਲੀ ਦੀ ਬੱਤੀ ਵੱਟ ਕੇ ਪਾਉਂਦੇ ਹਾਂ। ਦੇਖੋ ਜੀ, ਸ਼ਹੀਦ ਸਿੰਘਾਂ ਦੀ ਹੁੰਦੀ ਆ, ਸ਼ਹੀਦ ਸਿੰਘਾਂ ਦੀ ਕੀ ਗੁਰਸਿੱਖੀ ਦੀ ਲਾਈਨ ਦੇ ਵਿੱਚ ਕਾਟਨ ਦੀ ਬੱਤੀ ਚੱਲਦੀ ਹੈ ਜੀ। ਜਿਹੜੀ ਮੌਲੀ ਦੀ ਬੱਤੀ ਹੁੰਦੀ ਹੈ ਨਾ, ਉਹ ਜਿਵੇਂ ਕੋਈ ਮਾਤਾ ਦੀ ਜਾਂ ਹੋਰ ਕਿਸੇ ਪੀਰ ਪੈਗੰਬਰ ਦੀ, ਉਹਨਾਂ ਦੀ ਜੋਤ ਦੇ ਵਿੱਚ ਚੱਲ ਸਕਦੀ ਹੈ। ਉਹਨਾਂ ਦੇ ਚਿਰਾਗ ਲੱਗੇ ਹੁੰਦੇ ਆ, ਉਹਨਾਂ ਦੇ ਵਿੱਚ ਚੱਲਦੀ ਹੈ ਇਹ। ਤੇ ਆਪਣੇ ਗੁਰਸਿੱਖੀ ਲਾਈਨ ਦੇ ਵਿੱਚ ਕਾਟਨ ਦੀ ਬੱਤੀ ਚੱਲਦੀ ਹੈ। ਬਾਕੀ ਮੈਂ ਜੋ ਇਤਿਹਾਸ ਪੜ੍ਹਿਆ ਮੈਂ ਤੁਹਾਨੂੰ ਉਹਨਾਂ ਕੁ ਦੱਸੂੰਗੀ, ਮੈਨੂੰ ਜਿੰਨਾ ਪਤਾ ਮੈਂ ਉਹ ਦੱਸਦੀ ਹਾਂ। ਬਾਕੀ ਜੇ ਤੁਹਾਨੂੰ ਕਿਸੇ ਹੋਰ ਨੇ ਇਹ ਦੱਸਿਆ ਕਿ ਤੁਸੀਂ ਮੌਲੀ ਦੀ ਬੱਤੀ ਪਾ ਸਕਦੇ ਹੋ ਤਾਂ ਫਿਰ ਤੁਸੀਂ ਪਾਈ ਚੱਲੋ। ਤੇ ਬਾਕੀ ਮੈਂ ਤੁਹਾਡਾ ਮੈਸੇਜ ਲਾਉਂਦੀ ਹਾਂ ਵੀਡੀਓ 'ਤੇ, ਤੁਸੀਂ ਆਪਣਾ ਦੇਖ ਲਿਓ ਜੀ। ਤੇ ਹੁਣ ਮੈਂ ਇੰਨੀਆਂ ਗੱਲਾਂ ਕਰਦੀ ਹੋਈ ਖਿਮਾ ਦੀ ਜਾਚਕ ਹਾਂ। ਮੈਂ ਤੁਹਾਡੀ ਆਪਣੀ ਜਗਜੀਤ ਕੌਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।